ਹੋਣੀ ਬਾਈ ਜੀ ਛੋਟੇ ਬੱਚੇ ਦੇ ਨਾਲ ਚੱਲੇ ਆ ਇਸ਼ਨਪੁਰੀਏ, ਤਰਨ ਹੋਣੀ ਮਲਕਪੁਰੀਏ। ਦੇਖਦੇ ਆ ਵੀਰੋ ਮੁਕਾਬਲਾ ਕਿੱਥੇ ਜੁੜਦਾ ਵਾ। ਤੇ ਆਹ ਸ਼ਿਫਟ ਹਜੇ ਜਿੱਤੀ ਹੋਈ ਆ ਤੇ ਨਾਲ ਹੀ ਹਰਪ੍ਰੀਤ ਹੋਣੀ, ਸੁੱਖੀ ਹੋਣੀ, ਜਿੱਥੇ ਨਾਲ ਹੀ ਜਿੱਥੇ ਆਹ ਬੱਚਾ ਬਾਈ ਜੀ ਚੱਲਿਆ ਵਾ, ਇਹ ਚੈਂਪੀਅਨ ਬੱਚਾ ਜਿਹੜਾ ਆਹ ਲਾਲ ਸ਼ਰਟ ਵਾਲੇ ਹਰਜਿੰਦਰ ਹੋਣੀ, ਤਰਨ ਹੋਣੀ ਮਲਕਪੁਰੀਏ, ਜਿੱਥੇ 21 ਤਰੀਕ ਨੂੰ ਆ ਲਗਾਤਾਰ ਦੋ ਮੇਲਿਆਂ ਦਾ ਜੇਤੂ ਆ। ਆਹ ਬੱਚੇ ਨਾਲ ਜੇਤੂ ਜੋੜੀ ਬਣੀ ਆ। ਇਹ ਬਾਬਾ ਤਾਜਪੁਰ, ਮੈਨੂੰ ਲੱਗਦਾ ਬਾਬੇ ਅਵਤਾਰ ਚਲੇ ਗਿਆ ਅਮਰੀਕਾ, ਜਿੱਥੇ ਪਹੁੰਚਣਾ ਸੀਗਾ ਬਾਈ ਅਵਤਾਰ ਤਾਜਪੁਰੀਆ। ਸੋ ਵੱਡਾ ਧੰਨਵਾਦ ਆ। ਦੀ ਉਦਣੇ ਮੋਟਰਸਾਈਕਲ ਜੱਗੀ ਜਰਗੜੀ ਨੇ ਵੀਰੋ ਜਿੱਤਿਆ ਸੀਗਾ। ਤੇ ਦੇਖਦੇ ਆ ਨਜ਼ਾਰਾ ਅੱਜ ਕਿੱਥੇ ਗੱਲ ਜੁੜਦੀ ਆ। ਹਜੇ ਖੇਡ ਬਾਕੀ ਆ, ਤੀਰ ਕਮਾਨ ਚ ਆ, ਯਾਰ ਮੈਦਾਨ ਚ ਆ। Pind Nasrali ਦਾ ਮੇਲਾ, ਪਿੰਡ ਜਰਗ ਦੇ ਬਾਈ ਗੋਲੇ ਦੇ ਪਿੰਡ ਦਾ ਮੇਲਾ ਆ ਗਈ ਬਈ। ਥਾਣੇਦਾਰ ਰਣਧੀਰ ਸਿੰਘ ਬੀਪੁਰ ਦੇ ਪਿੰਡ ਦਾ ਮੇਲਾ, ਮੇਲਾ ਨਸਰਾਲੀ ਪਿੰਡ ਦਾ, ਲੰਬੜਦਾਰ ਹੋਣਾਂ ਦਾ। ਅਪ ਲੋ ਬਾਈ ਜੀ, ਯਾਰ ਤੇਰੇ ਨੇ ਗੱਡੀ ਲੈ ਲਈ 0001, ਵਿੱਚ ਪਜਾਰੋ ਦੇ ਰੱਖ ਲਈ ਦੇਸੀ ਗੰਨ। ਸਮਾਂ ਲੱਗ ਗਿਆ 19 ਸੈਕਿੰਡ 66 ਪੁਆਇੰਟ ਦਾ ਬਾਈ ਜੀ, 19 ਸੈਕਿੰਡ 66 ਪੁਆਇੰਟ ਦਾ ਲੱਗ ਗਿਆ ਬਾਈ ਜੀ ਸਮਾਂ। ਇਹ ਕੌਣ ਭੱਜ ਗਿਆ? ਇਹ ਗਵਾਂਢੀ ਪਿੰਡ ਇਸ਼ਨਪੁਰੀਆ ਮਲਕਪੁਰੀਆ ਪਰਲੇ ਪਾਸੇ ਭੱਜ ਗਿਆ, ਜਿੱਥੇ ਮੁਕਾਬਲਾ 21 ਤਰੀਕ ਨੂੰ ਹੋਣਾ ਵਾ। ਹਰਜਿੰਦਰ ਇਸ਼ਨਪੁਰ, ਤਰਨ ਮਲਕਪੁਰ, ਬੱਬੂ ਖੰਨਾ, ਮਨਵੀਰ ਮਾਂਗਟ ਰਾਮਪੁਰ ਤੇ ਆਪਣੇ ਵੱਲ ਇਹ ਰਾਏਕੋਟ ਦੇ ਉਰਲੇ ਪਾਸੇ ਪਿੰਡ ਆ ਤਾਜਪੁਰ, ਜਿਨ੍ਹਾਂ ਦਾ ਬੈਲੀ ਭੱਜਦਾ ਰਿਹਾ। ਇਹ ਅਵਤਾਰ ਸਿੰਘ ਤਾਜਪੁਰ, ਬਾਬਾ ਤਾਜਪੁਰ।